ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਪਿੰਡ ਛੀਨੀਵਾਲ ਰਮਨਪ੍ਰੀਤ ਦੇ ਘਰੋਂ ਕਵਰ ਕਰਦੇ ਪਏ ਆ। ਲਗਭਗ 25 ਤੋਂ ਲੈ ਕੇ 30 ਨਗ ਤੁਹਾਨੂੰ ਦਿਖਾਵਾਂਗੇ, ਡਿਟੇਲ ਮੋਟੀ ਮੋਟੀ ਲੈ ਕੇ ਦੇਵਾਂਗੇ ਕਿਉਂਕਿ ਨਗ ਕਾਫੀ ਆ, ਇੱਕ ਤਰ੍ਹਾਂ ਦਾ ਮੰਡੀ ਦਾ ਬਾਜ਼ਾਰ ਹੀ ਲੱਗਿਆ ਪਿਆ। ਆਓ ਅੱਗੇ ਕਰੀਏ ਵੀਰ ਨਾਲ ਗੱਲਬਾਤ। ਸੋ ਅੰਦਰ ਵੀ ਨਗ ਖੜੇ ਤੁਸੀਂ ਦੇਖ ਸਕਦੇ ਹੋ, ਕੋਲ ਲਗਭਗ 2-4 ਕਾ ਸੂਏ ਵੇ ਆ, ਬਾਕੀ ਸਾਰਾ ਟੋਟਲ ਮਾਲ ਜਿਹੜਾ ਹੈਗਾਗਾ ਗੱਬਣ ਦਾ ਗੱਬਣ ਆ ਜਾਵਾਂ, ਇੱਥੇ ਆ ਕੇ ਸੂਈਆਂ ਜਿਹੜੇ ਬੜਾ ਸੂਈਆਂ। ਸੋ ਆਓ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਹੈਗਾਗਾ, ਪਿੰਡ ਛੀਨੀਵਾਲ ਕਲਾਂ, ਵੱਡਾ ਛੀਨੀਵਾਲ ਵੀਰੇ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਫਾਰਮ ਹੈਗਾ ਵੀਰੇ।
ਠੀਕ ਹੈ।
ਜ਼ਿਲ੍ਹਾ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰ ਜੀ ਆਪਣਾ ਨੋਟ ਕਰ ਲਓ, 62807 13934, 62807 13934। ਮੇਰਾ ਵੀਰੇ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਜਦੋਂ ਤੁਸੀਂ ਮੈਨੂੰ WhatsApp ਤੇ ਵੀਰੇ ਕੋਈ ਹੈਲੋ ਦਾ ਮੈਸੇਜ ਜਾਂ ਕੋਈ ਵੀ ਮੈਸੇਜ ਕਰੋਗੇ WhatsApp ਤੇ, ਜਿਹੜੀ ਮੇਰੀ ਲੋਕੇਸ਼ਨ ਹੈ ਨਾ ਆਟੋਮੈਟਿਕ ਲਾਈ ਹੋਈ ਵੀਰੇ, ਉਹ ਵਾਪਸ ਦਾ ਮੈਸੇਜ ਨਾਲ ਦੀ ਨਾਲ ਚਲਿਆ ਜਾਊਗਾ। ਉਹ ਵਿਚਾਲੇ ਨੀਲੀਆਂ ਲਾਈਨਾਂ ਹੋਣਗੀਆਂ, ਵੀਰ ਟੱਚ ਕਰੂਗਾ, ਅੱਧੇ ਮਿੰਟ ਬਾਅਦ ਖੁੱਲ ਜੂਗੀ, ਸਿੱਧੀ ਫਾਰਮ ਤੇ ਲੈ ਕੇ ਉਹ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀ ਵੀਰੇ।
ਅੱਜ ਆਪਾਂ 28 ਤਰੀਕ ਨੂੰ ਵੀਡੀਓ ਕਵਰ ਕਰਦੇ, ਕਿੰਨੇ ਨਗ ਹਾਜ਼ਰ ਆ?
ਵੀਰੇ 28 ਤਰੀਕ ਨੂੰ ਆਪਾਂ ਅੱਜ ਪੰਜਵੇਂ ਮਹੀਨੇ ਨੂੰ ਸ਼ਾਮੀ ਵੀਡੀਓ ਕਵਰ ਕਰਦੇ ਹਾਂ 2024 ਨੂੰ। ਅੱਜ ਆਪਣੇ ਫਾਰਮ ਤੇ ਪ੍ਰਮਾਤਮਾ ਦੀ ਕਿਰਪਾ ਸਦਕਾ 25 ਨਗ ਵੀਰੇ ਇਸ ਵਕਤ ਹਾਜ਼ਰ ਖੜੇ ਨੇ, ਤਿੰਨ ਨਗ ਹੋਰ ਆਉਣ ਵਾਲੇ ਆ, 28 ਨਗ ਹੋਣਗੇ ਟੋਟਲ।
28 ਨਗ ਮਿਲਣਗੇ।
ਜਿਹੜਾ ਵੀਰ ਬਾਈ ਨੇੜੇ ਅੱਜ ਸ਼ਾਮੀ ਵੀ ਆ ਸਕਦਾਗਾ। ਬਾਕੀ ਵੀਰੇ ਕੱਲ ਨੂੰ ਸਾਰੀ ਦਿਹਾੜੀ 29 ਤਰੀਕ ਨੂੰ ਆਪਾਂ ਘਰੇ ਆ।
ਠੀਕ ਹੈ।
29 ਤਰੀਕ ਨੂੰ ਆਪਾਂ ਸਾਰੀ ਦਿਹਾੜੀ ਘਰੇ ਆਂਗੇ ਵੀਰੇ। ਤੇ ਉਦੋਂ ਬਾਅਦ ਜਿਵੇਂ 30 ਨੂੰ ਆਉਣਾ ਵੀਰ ਨੇ, ਜਿਹਨੇ ਆਉਣਾ ਕੋਈ ਵੀ ਵੀਰ ਫੋਨ ਲਾ ਕੇ ਆਵੇ, ਇਹ ਨਾ ਸੋਚੇ ਵੀ 28 29 ਨਗ ਨੇ ਵੀ ਖਣੀ ਕਿਆ ਦਿਨ ਲੱਗ ਜਾਣਗੇ ਵਿਕਣ ਨੂੰ।
ਠੀਕ ਹੈ।
ਕਿਉਂਕਿ ਜਿਹੜੇ ਪੁਰਾਣੇ ਵੀਰ ਵੀਰੇ ਆਪਣੇ ਜੁੜਨ ਨੂੰ ਪਤਾ ਹੀ ਹੈ ਵੀਰੇ, ਆਪਣੀ ਯਾਨੀ ਵਪਾਰ 'ਚ ਤੀਜੀ ਪੀੜ੍ਹੀ, ਆਪਾਂ ਜਾਨਵਰ ਸੋਚ ਸਮਝ ਕੇ ਖਰੀਦਣੀ ਹੁੰਦੀ ਆ ਕਰਮ ਵਾਲੀ, ਇਹ ਭਾਅ ਜਾਇਜ਼ ਰੱਖਣਾ ਹੁੰਦਾ।
ਠੀਕ ਹੈ।
ਮਾਰਕੀਟ ਨੂੰ ਵੀਰੇ 10,000 ਆਪਾਂ ਘੱਟ ਰੱਖਣਾ ਹੁੰਦਾ, ਫੇਰ ਹੀ ਵੀਰੇ ਇਹ ਕਰਮ ਵਾਲੀ ਭੱਜ ਕੇ ਵਿਕਦੀ ਆ। ਕੱਲ ਨੂੰ 29 ਤਰੀਕ ਨੂੰ ਵੀਰ ਜਿਹੜਾ ਮਰਜ਼ੀ ਆ ਸ਼ਾਮ ਤੱਕ ਵੀਰੇ ਸਾਰੀ ਜਿਹੜੀ ਫਾਰਮ ਤੇ ਹੋਵਾਂਗੇ ਜੀ। ਉਦੋਂ ਦੁਬਾਰੇ ਫਿਰ 2-4 ਦਿਨ ਬਾਅਦ ਮਾਲ ਨਵਾਂ ਖਰੀਦ ਕੇ ਫੇਰ ਆਪਾਂ ਵੀਡੀਓ ਕਵਰ ਕਰਾਂਗੇ ਜੀ।
ਅੱਜ 25 ਨਗ ਕਿੱਲੇ ਦੇ ਹਾਜ਼ਰ ਆ ਜਾਵਾਂ।
ਬਿਲਕੁਲ ਹਾਜ਼ਰ ਆਗੇ। ਭਾਅ ਆਪਾਂ ਵੀਰੇ ਸ਼ੁਰੂ ਹੀ ਦੱਸ ਦੇਣੇ ਆ। ਤਕਰੀਬਨ ਇਹਦੇ ਵਿੱਚ ਵੀਰੇ 7 ਕਬੜਾਂ ਤਾਜ਼ੀਆਂ ਸੂਈਆਂ ਨੇ, ਪੰਜ ਘਰੇ ਖੜੀਆਂ ਸੂਈਆਂ, ਮੈਂ ਦੋ ਕੁ ਹੋਰ ਆਉਣਾ, ਕੋਈ ਰਾਤੇ ਰਾਤ ਇੱਕ ਅੱਧੀ ਹੋਰ ਸੂਪੀ ਵੱਖਰੀ ਗੱਲ ਆ।
ਠੀਕ ਹੈ।
ਜਿਹੜਾ ਭਾਅ ਵੀਰੇ ਆਪਣਾ 50,000 ਤੋਂ ਸ਼ੁਰੂ ਹੁੰਦਾ ਬਾਲਾ ਵੀਰੇ, ਆਪਾਂ ਨਾਰਮਲ ਮਾਲ ਲੈਂਦੇ ਨਹੀਂ, ਅਸੀਂ ਪਹਿਲਾਂ ਵੀ ਦੱਸ ਦਿਆਂਗੇ ਵੀਰੇ। ਅਸੀਂ ਕਦੇ ਵੀ ਜ਼ਿੰਦਗੀ 'ਚ ਇਹ ਨਹੀਂ ਕਹਿੰਦੇ ਵੀ ਨੈਣੋ ਗੱਡੀ ਲਵੋ ਵੀਰੇ, ਆਪਾਂ ਕਹਿੰਦੇ ਮਰਸਡੀ ਲਓ ਜੀ।
ਜਾਇਜ਼ ਗੱਲ ਆ ਵੀ ਚੰਗੀ ਚੀਜ਼ ਲੈ ਲਓ।
ਠੀਕ ਹੈ ਨਾ ਜੀ? ਹਾਂ, ਇਹ ਚੀਜ਼ ਆਪਾਂ ਰੱਖਦੇ ਆਂਗੇ। 50 ਤੋਂ ਸ਼ੁਰੂ ਹੁੰਦਾ ਵੀਰੇ, 90,000 ਤੱਕ ਸਾਡਾ ਭਾਅ ਜਾਂਦਾਗਾ। ਜਿਹੜੇ ਜ਼ਿਆਦੇ ਸੌਦੇ ਵੀਰੇ 60 ਤੋਂ 80,000 ਦੇ ਵਿੱਚ ਸੌਦੇ ਹੈਗੇ ਆ। ਜਿਹੜਾ ਵੀਰ ਆਪਣੇ ਫਾਰਮ ਤੇ ਆਉਣਾ ਵੀਰੇ, ਉਹਦਾ ਇੱਕ ਦਿਨ ਪਹਿਲਾਂ ਪਤਾ ਰੇਟ ਬਾਹਰੋਂ ਲਾਜ਼ਮੀ ਕਰ ਲਓ। ਸਾਡੇ ਫਾਰਮ ਤੇ ਆਊਗਾ ਵੀਰ, ਖਾਲੀ ਮੁੜਨ ਵਾਲਾ ਵੀਰੇ ਸਿਸਟਮ ਨਹੀਂ ਹੁੰਦਾ ਗਾ ਜੀ।
ਠੀਕ ਹੈ। ਪਹਿਲਾ ਨੰਬਰ ਜਿਵੇਂ ਆਪਾਂ ਵੈੜ ਦੇਖਦੇ ਹਾਂ, ਜਰਸੀ।
ਇਹ ਵੀਰੇ ਜਰਸੀ ਵੈੜ ਆ ਜੀ ਕਰਮਾਂ ਵਾਲੀ, ਤੇ ਸੂਆ ਵੀਰੇ ਤੋਰਦਾ ਕਰੋ ਸਰਪੰਚ ਸਾਹਿਬ ਨਾਲ ਦੇ ਵੀਰ ਜੀ। ਇਹ ਵੀਰੇ ਸੂਆ ਦੂਜਾ ਸੂੰਦੀ ਆ, ਤੇ ਹੈ ਵੀਰੇ ਨਿਰਾ ਇਹ 24 ਕੈਰਟ ਹੀ ਆ ਇਹ।
ਠੀਕ ਹੈ।
24 ਕੈਰਟ ਹੀ ਆ। ਕੱਦ ਦੀ ਦੇਖੋ ਮੈਂ ਮੀਡੀਅਮ ਆ ਗਈ ਤੇ ਲੇਵਾ ਵੀਰੇ ਥੱਲੇ ਜਿੱਡੀ ਆ ਪੋਡਾ ਲਈ ਫਿਰ ਦੇਸੀ ਮਖਿਆਲ ਲਾਈ ਫਿਰਦੀ ਆ। ਇਹਦਾ ਵੀਰ ਜੀ ਪਲੂਣ ਦਾ 22 ਕਿਲੋ ਦਾ ਰਿਕਾਰਡ ਹੈ ਇਹਦਾ ਕਰਮ ਵਾਲੀ ਦਾ।
ਥਣ ਜਮਾ ਗੁੱਲੇ ਵਾਲਾ ਹਨਾ?
ਆ ਬਿਲਕੁਲ ਵੀਰੇ, ਜਿਹੜਾ ਅਸਲ ਹੁੰਦਾ ਹੈਗਾ 24 ਕੈਰਟ ਉਹ ਆ ਇਹ। ਤੇ ਦੁੱਧ ਵਾਲਾ ਬੱਚਾ ਵੀਰੇ, ਜ਼ਿਆਦਾ ਇਹਨੂੰ ਪੱਠੇ ਪਾਉਣ ਦੀ ਲੋੜ ਨਹੀਂ, ਠੰਡੀ ਸੀਲ ਬੜੀ ਆ ਕਰਮ ਵਾਲੀ, ਠੰਡੀ ਸੀਲ ਦਾ ਆ।
ਠੀਕ ਆ, ਥਣਾ ਥੁਣਾ ਦੀ ਓਕੇ ਆ।
ਦੇਖ ਸਕਦੇ ਹੋ ਵੀਰੇ ਲੇਵਾ ਦੇਖੋ ਥੱਲੇ ਦੇਸ ਕੱਲਾ ਕੱਲਾ ਥਣ ਚੋਣ ਵਾਲਾ ਐ ਪੂਰਾ ਮੁੱਠੀ ਵਾਲਾ। ਜਦੋਂ ਬੰਦਾ ਵੀਰੇ ਚੋਊਗਾ ਗਵਾਂਢੀਆਂ ਦੇ ਘਰੇ ਚੋਣ ਸੁਣੂ ਕਰਮ ਵਾਲੀ ਦਾ।
ਤੇ ਭਾ ਬੱਤ ਹੋਣਗੇ ਜਮਾ।
ਬਿਲਕੁਲ ਵੀਰੇ ਜਾਇਜ਼ ਵੀਰੇ, ਖਾਲੀ ਨਹੀਂ ਮੋੜਦੇ, ਜਿਹੜਾ ਘਰੋਂ ਸਕਾਲ ਇੱਕ ਲੈਣਾ ਦੋ ਲੈ ਕੇ ਜਾਂਦਾ ਜੀ।
ਤੇ ਅੱਗੇ ਦੂਜੇ ਨੰਬਰ ਤੇ ਪਿਓਰ ਜਰਸੀ ਦੇਖੀ ਜਾਂਦੇ।
ਪਿਓਰ ਜਰਸੀ ਵੀਰੇ, ਇਹਦਾ ਆਪਣੇ ਕੋਲ ਬਾਇਓਡਾਟਾ ਸਾਰਾ ਹੈਗਾ, ਫਾਰਮ ਚੋਂ ਲਈ ਹੈਗੀ।
ਠੀਕ ਹੈ।
ਪਿਓਰ ਪੰਜਾਬ ਵਾਲੀਆਂ ਜਰਸੀਆਂ ਵੱਡੀਆਂ ਵੀਰੇ ਆਪਣੇ ਕੋਲ, ਬਾਹਰਲੀ ਬਰੀਡ ਆਪਣੇ ਕੋਲ ਕੋਈ ਵੀ ਨਹੀਂ ਹੁੰਦੀਗੀ।
ਠੀਕ ਹੈ।
ਇਹ ਵੀ ਵੀਰਾਂ ਨੂੰ ਪਤਾ ਚ ਗੱਲ ਕਰਦੀ ਵੀ ਸਾਰਾ ਪੰਜਾਬ ਵਾਲਾ ਮਾਲ ਹੁੰਦਾ ਆਪਣੇ ਮੌਸਮ ਝੱਲਣ ਵਾਲਾ ਵੀਰੇ।
ਠੀਕ ਹੈ।
ਜਿਹੜਾ ਆਪਾਂ ਨੂੰ ਮੂਹਰੋਂ ਜਿਹਦਾ ਬਾਇਓਡਾਟਾ ਮਿਲਿਆ ਵਾ ਲਿਖਤੀ ਰੂਪ ਚ, ਉਹਦਾ ਆਪਾਂ ਲਿਖਤੀ ਰੂਪ ਚ ਦੇਵਾਂਗੇ।
ਹੂੰ
ਜਿਹੜਾ ਇਹਦੇ ਸੀਮਨ ਲੱਗਿਆ ਵੀਰੇ, ਉਹ ਆਪਾਂ ਇਹਦਾ ਵੀਰਾਂ ਨੂੰ ਆਪਾਂ ਦੱਸ ਸਕਦੇ ਹਾਂ ਕਿਹੜਾ ਲੱਗਿਆ ਵੀਰੇ।
ਹੂੰ ਵੀ ਕਿਹੜਾ ਲੱਗਿਆ, ਦਿਨ ਕਿਆ ਇੱਕ ਕੱਢਦੀ ਆ?
ਦਿਨ ਵੀਰੇ ਹਜੇ ਇਹ ਘੱਟੋ ਘੱਟ ਮੇਰੇ ਹਿਸਾਬ ਨਾਲ ਹਫਤਾ ਪਾ ਜੂਗੀ। ਬਾਕੀ ਗਰਮੀ ਦਾ ਮੌਸਮ ਆ ਵੀਰੇ, ਕੋਈ ਇੱਕ ਵਾਰ ਜੇ ਬੰਦਾ ਕਹਦੇ ਵੀ ਜਾਂ ਦੋ ਚਾਰ ਦਿਨ ਉੱਪਰ ਦੀ ਉੱਪਰ ਲੈਣਾ ਸਿਸਟਮ ਹੁਣ ਹੈ ਨਹੀਂਗਾ।
ਇੱਕ ਦੋ ਦਿਨ ਪਹਿਲੇ ਸੂ ਪੈਂਦੀ।
ਹੁਣ ਹਰ ਇੱਕ ਕਰਮ ਵਾਲੀ ਇੱਕ ਦੋ ਦਿਨ ਪਹਿਲਾਂ ਹੀ ਸੂੰਦੀ ਆ, ਕਿਉਂਕਿ ਗਰਮੀ ਆ ਵੀਰੇ। ਤੇ ਬਾਕੀ ਜਿਹੜਾ ਵੀਰ ਲੈ ਗਿਆ, ਜਿੰਨੀਆਂ ਜਰਸੀ ਆਪਾਂ ਦਿਖਾ ਰਹੇ ਆ, ਪੰਜ ਇਹ ਨੇ ਤੇ ਤਕਰੀਬਨ ਦੋ ਅੰਦਰ ਖੜੀਆਂ ਸੱਤ ਤੇ ਦੋ ਘਾਉਣ ਵਾਲੀਆਂ ਜਰਸੀ ਹੋ ਜਾਣਗੀਆਂ ਨੌ ਤਾਂ ਵੀਰੇ।
ਠੀਕ ਹੈ।
ਜਿਹੜੀ ਪਿਓਰ ਜਰਸੀ ਆ ਉਹ ਨੌ ਹੋਣਗੀਆਂ।
ਜਿਹੜੇ ਤੀਜੇ ਨੰਬਰ ਦੇਖੀ ਜਾਂਦੇ ਵਾ।
ਤੀਜੇ ਨੰਬਰ ਤੇ ਵੀਰੇ ਖੀਰਾ ਬੱਚਾਗਾ, ਹਜੇ ਦੋਂਦ ਦੇ ਮਾੜੇ ਮਾੜੇ ਚੱਕੇ ਆ।
ਠੀਕ ਹੈ।
ਇਹ ਜੋੜਾ ਇੱਕੋ ਹੀ ਫਾਰਮ ਦਾ ਵੀਰੇ, ਪਿਓਰ ਜਿਹੜਾ ਪਿਓਰ ਅਸਲ 24 ਕੈਰਟ ਆ ਉਹ ਆ ਵੀਰੇ।
ਠੀਕ ਹੈ। ਠੀਕ ਹੈ।
ਇਹ ਨਹੀਂ ਵੀ 24 ਕੈਰਟ ਕਹਿ ਕੇ ਆਪਾਂ 18 ਕੈਰਟ ਵੀ ਦੇਣਾਗਾ।
ਠੀਕ ਹੈ।
ਜਿਹੜਾ ਵੀਰ ਲੈ ਗਿਆ ਵੀਰੇ, ਇਹ ਇੱਕ ਸਕੀਨ ਬੰਦੇ ਤੋਂ ਆਇਆ ਬੰਨ ਗੀਨਾ।
ਜਾਇਜ਼ ਗੱਲ ਆ।
ਹਾਂ, ਇਹਦੇ 7 ਤਰੀਕ ਨੂੰ ਦਿਨ ਪੂਰੇ ਦਾ। ਸਰਪੰਚ ਸਾਹਿਬ ਇੱਕ ਵਾਰ ਮਾੜੀ ਜੀ ਹੋਰ ਘੁਮਾ ਦਿਓ।
ਠੀਕ ਹੈ।
ਤੇ ਬੱਸੀ ਵੀਰੇ ਥੱਲੋਂ ਇੰਨੀ ਕੁ ਪੋਲੀ ਆ, ਗੱਲਾਂ ਛੱਡ ਦੋ, ਖੁੱਲੀ ਆਈ ਆ ਬਿਲਕੁਲ।
ਮੂੰਹੋਂ ਕਿਵੇਂ ਦੱਸੀ ਸੀ?
ਵੀਰੇ ਖੀਰੀ ਆ, ਦੋਂਦ ਦੇ ਚੱਕ ਲਏ ਆ, ਆਹ ਦੋਂਦ ਦੇ ਤੋੜ ਤੇ ਆ।
ਕੱਟ ਤੋੜ ਤੇ ਦੰਦੇ ਨੇ।
ਬੱਚਾ ਥੱਲੋਂ ਇੰਨਾ ਪੋਲਾ ਵੀਰੇ, ਚਾਰ ਸਪੇਰੇ ਨੂੰ ਫੁੱਟ ਫੁੱਟ ਤੇ ਵੀਰੇ ਇਹ ਲੈ ਜਾਣਾ ਥਾਣਾ। ਜਿਹੜਾ ਵੀਰ ਲੈ ਗਿਆ ਵੀਰੇ ਦਾ ਜਾਣੀ ਪਲੂਣ ਦਾ ਹੀ, ਜਾਣੀ ਦੀ ਜੇ ਪੋਲਾ ਜਾਂ ਦੁੱਧ ਮੰਨੀਏ ਵੀਰੇ 22-23 ਕਿਲੋ ਪੋਲਾ ਜਾਂ ਪਾਊਗੀ ਇਹ। ਬਾਕੀ ਥੱਲਿਓਂ ਬੱਸੀ ਪੋਲੀ ਦੇਖ ਲਓ, ਬਲ ਢਿੱਲਾਂ ਕਿੰਨੀਆਂ ਪਈਆਂ ਨੇ, ਬਹੁਤ ਜ਼ਿਆਦਾ ਆ ਵੀਰੇ।
ਕੱਦ ਕਾਠ ਬਹੁਤ ਜ਼ਿਆਦੇ ਹਨਾ।
ਜਿਹੜਾ ਇਹ ਸਾਰੀਆਂ ਜਰਸੀਆਂ ਵੀਰੇ, ਕੱਲੀ ਇੱਕ ਨੰਬਰ ਆਪਾਂ ਕਹਿ ਦੇਣਾ ਮੀਡੀਅਮ, ਬਾਕੀ ਇਹ ਵੱਡੇ ਸਾਈਜ਼ ਆ ਗਏ ਸਾਰੇ।
4 ਨੰਬਰ ਦੇਖੀ ਜਾਂਦੇ ਆ।
ਜਿਹੜੀ 4 ਨੰਬਰ ਆ ਵੀਰੇ, ਇਹ ਬੈੜ ਬਹੁਤ ਵੱਡੀ ਆ, ਦੁੱਧ ਨੂੰ ਬਹੁਤ ਸੋਹਣੀ ਰਹੂਗੀ। ਇਹਦਾ ਪਹਿਲਾ ਕੰਨ ਨਾ ਜਮਾਂਦਰੂ ਜਦੋਂ ਲਈ ਆਪਾਂ ਬੰਦੇ ਤੋਂ, ਜਦੋਂ ਨਿੱਕਾ ਬੱਚਾ ਸੀਗਾ, ਦੱਸਦੇ ਆ ਕਹਿੰਦੇ ਵੀ ਆਪਾਂ ਕੁੱਤੇ ਖਾ ਗਏ ਸੀ ਬਾਹਰਲੇ ਘਰੇ ਬੰਨੀ ਵੀ, ਜਦੋਂ ਜਨਮ ਹੋਇਆ ਬੱਸੀ ਸੀ ਨਿੱਕੀ, ਵੀ ਕੁੱਤੇ ਖਾ ਗਏ ਸੀ।
ਅੱਛਾ। ਠੀਕ ਹੈ। ਅੱਛਾ।
ਕੰਨ ਦੇਖੋ ਊਂ ਤਾਂ ਵਾਹਵਾਗਾ, ਯਾਨੀ ਉਦਾਂ ਕੰਨ ਨੇ ਵੀ ਕੋਈ ਦੁੱਧ ਵੀ ਨਹੀਂ ਦੇਣਾ ਵੀਰੇ, ਕੋਈ ਹੋਰ ਉਹ ਜਿਹਾ ਪੁੜਾ ਪੜਾ ਹੋਵੇ ਉਹ ਚੀਜ਼ ਵੱਖਰੀ ਆ।
ਠੀਕ ਹੈ। ਕੰਨ ਖਾ। ਠੀਕ ਹੈ। ਠੀਕ ਹੈ।
ਆਪਾਂ ਤਾਂ ਲਈ ਆ, ਵੱਡੀ ਵਾਲੀ ਆ ਜਿੰਦ ਜਾਣ ਵਾਲੀ।
ਵੱਡੀ ਜ਼ਿਆਦੇ ਆ।
ਹਾਂ, ਕੱਚੀ ਦੱਸ ਦਿੰਦੀ ਆ ਵੀਰੇ, ਜਿਹੜਾ ਬੰਦਾ ਮਰਜ਼ੀ ਲੈ ਜੇ ਵੀਰੇ। ਪਲੂਣ ਦਾ ਇਹਦਾ 25 ਕਿਲੋ ਦਾ ਰਿਕਾਰਡ ਆ ਵੀਰੇ, 25 ਮੰਨ ਕੇ ਲੈ ਲੈ, ਪਰ ਖੁੱਲਾ ਪਾਉ, ਵੱਡੀ ਆ ਵੀਰੇ, ਚਿੱਫ ਚਿੱਡਾ ਕਰਦਾ ਵੱਡਾ।
ਐਤਕੀ 25 ਮੰਨ ਕੇ ਲੈ ਜੇ। ਠੀਕ ਹੈ।
ਅੱਗੇ ਆ ਗਈ ਵੀਰੇ ਸਾਹੀਵਾਲ ਦਾ ਕ੍ਰਾਸ।
ਸਾਹੀਵਾਲ ਦਾ ਕ੍ਰਾਸ ਆ ਗਿਆ।
ਹਾਂ, ਬਾਕੀ ਵੀਰੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, 13 ਰੁਪਏ ਕਿਲੋਮੀਟਰ ਇਕੱਲੇ ਪੰਜਾਬ ਪੰਜਾਬ ਦਾ, ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ ਹੋਊ। ਮਾਲ ਆਪਾਂ ਜਿਹੜਾ ਭੇਜਦੇ ਆ ਸਵੇਰ ਦੇ ਟਾਈਮ ਭੇਜਦੇ ਆ, ਫਿਰ ਆਪਾਂ 11 ਵਜੇ ਤੋਂ ਬਾਅਦ ਭੇਜਦੇ ਨਹੀਂ ਵੀਰੇ, ਫਿਰ ਸ਼ਾਮੀ 4 ਵਜੇ ਤੋਂ ਬਾਅਦ ਭੇਜਦੇ ਆ।
ਠੰਡੇ ਮੌਸਮ 'ਚ ਭੇਜਦੇ ਆ।
ਠੰਡੇ ਮੌਸਮ ਭੇਜਾਂਗੇ, ਇੱਕ ਮਹੀਨਾ ਜਿੰਨਾ ਚਿਰ ਝੋਨਾ ਨਹੀਂ ਲੱਗਣ ਲੱਗਦਾ ਹੈਗਾ।
ਠੀਕ ਹੈ। ਤੇ
ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਸਵਾਏ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਸਭ ਚੱਲਦਾ ਵੀਰੇ।
ਠੀਕ ਹੈ, ਕੱਲਾ ਚੈੱਕ ਨਹੀਂ ਲੈਂਦੇ?
ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ, ਬੇਚਿੰਤ ਹੋ ਕੇ ਆਉਣ ਵੀਰ।
ਕੱਲਾ ਚੈੱਕ ਨਹੀਂ ਲੈਂਦੇ ਆਪਾਂ?
ਚੈੱਕ ਆਪਾਂ ਲੈਂਦੇ ਨਹੀਂ ਵੀਰੇ, ਚੈੱਕ ਦੇਣਾ ਵੀਰ ਨੇ ਬੈਂਕ ਚੋਂ, ਜਾਣੀ ਓਕੇ ਕਰਾ ਦੇ, ਫੇਰ ਗਾਂ ਭੇਜਾਂਗੇ।
ਠੀਕ ਹੈ।
ਕਿਸੇ ਕੋਲੇ 5-4000 7000 ਘੱਟ ਵੱਧ ਉਹ ਗੱਡੀ ਨੂੰ ਫੜਾ ਸਕਦਾ।
ਜਿਹੜੀ ਆਪਾਂ ਸਾਹੀਵਾਲ 'ਚ ਦੇਖਦੇ ਆ?
ਇਹ ਵੀਰੇ ਜਿਹੜੀ ਸਾਹੀਵਾਲ ਦੇਖਦੇ ਨੂੰ ਜਰਸੀ ਦਾ ਕਰਾਸ ਜ਼ਿਆਦਾ ਸਾਹੀਵਾਲ ਚ ਆ।
ਠੀਕ ਹੈ।
ਠੰਡੀ ਸੀਲ ਦਾ ਹੱਥੀ ਕੋਈ ਨਹੀਂ ਕਰਮ ਵਾਲੀ ਦਾ।
ਸੂਆ ਕਿਹੜਾ ਸੂੰਦੀ ਆ?
ਤੇ ਸੂਆ ਵੀਰੇ ਦੂਜਾ ਸੂੰਦੀ ਆ, ਸੂਆ ਦੂਜਾ ਸੂੰਦੀ ਆ, ਵੱਡੇ ਕੱਦ ਵੇਲ ਦੇ ਵਿੱਚ।
ਦੂਜਾ।
ਤੋਰ ਦੋ ਸਰਪੰਚ ਸਾਹਿਬ, ਤੋਰ ਦਿਓ।
ਠੀਕ ਹੈ, ਰਾਜੀ ਰੂਜੀ ਬਹੁਤ ਆ ਹਨਾ?
ਰਾਜੀ ਵੀਰੇ ਬਹੁਤ ਆ ਗਈ ਤੇ ਅਸਲੇ ਗੁਣਾਂ ਦੀ ਗੁਸਲੀ ਆ, ਸਾਹੀਵਾਲ ਅਸਲ ਗੁਣਾਂ ਦੀ ਗੁਸਲੀ ਆ। ਦੇਖੋ ਵੀਰੇ ਲੇਵੇ ਤੇ ਨਾਲਾਂ ਨੂੰ ਤਾਂ ਦੇਖੋ, ਮਾਰ ਦਿਓ ਕੈਮਰਾ।
ਦਿਨ ਕੱਢਦੀ ਆ ਪੰਜ ਚਾਰ ਜੀ ਹਨਾ?
ਹਾਂ ਵੀਰੇ, ਆਪਾਂ ਅਸਲ ਵਿੱਚ ਕਰਮ ਵਾਲੀ ਜਿਹੜੀ ਗਊ ਮਾਤਾ ਅਸਲ ਲੈਂਦੇ ਆਪਾਂ, ਲਿੱਲੀ ਫੀਲੀ ਨਹੀਂ ਲੈਂਦੇਗੇ।
ਠੀਕ ਹੈ।
ਜਿਹੜਾ ਨਗੀਨਾ ਘਰੇ ਖੜਾ ਸੋਹਣਾ ਲੱਗੂਗਾ। ਅਸੀਂ ਵੀਰੇ ਸੌਂਕੀ ਪੱਠੇ ਆ ਇਹਨਾਂ ਦੇ।
ਠੀਕ ਹੈ।
ਹਾਂ, ਆਪਾਂ ਸੌਂਕੀ ਪੱਠੇ ਆ, ਜਿਹੜੀ ਸਾਡੇ ਮਨ ਨੂੰ ਜਚੂ ਵੀ ਜਿਹੜੇ ਵੀਰ ਕੋਲੇ ਬਾਗੀ ਆਪਾਂ ਇੱਕ ਤੋਂ ਇੱਕੀ ਕਰਕੇ ਮੋੜਨਾ ਹੁੰਦਾਗਾ।
ਠੀਕ ਹੈ।
ਉਹ ਦੁਬਾਰੇ ਤਾਂ ਆਊ ਵੀਰੇ ਜੇ ਦੁੱਧ ਵਾਲਾ ਚੀਜ਼ ਦੇਵਾਂਗੇ।
ਅੱਗੇ ਆਪਾਂ ਦੇਖੀ ਜਾਂਦੇ ਜਿਹੜੀ ਡੱਬੀ ਵੜ ਆ ਗਈ।
ਪਲੂਣ ਵੀਰੇ ਦੋ ਦੰਦ ਬੱਚਾ।
ਦੋ ਦੰਦ ਬੱਚਾ ਪਲੂਣ ਸੁੰਦਾ ਪਿਆ ਤੇ ਜਿੰਦ ਜਾਨ ਕੱਦ ਕਾਠ।
ਹਾਂ ਹਾਂ, ਪਲੂਣ ਦੋ ਦੰਦ ਆ ਵੀਰੇ, ਅੱਗੇ ਤੋਂ ਜਾਨੀ ਥੋੜੀ ਜੀ ਹੈ 10% ਕ੍ਰਾਸ ਹੀ ਆ।
ਠੀਕ ਹੈ।
ਗਰਮੀ ਇਹਨੇ ਜ਼ਿਆਦਾ ਮੰਨਣੀ ਨਹੀਂ, ਤੁਸੀਂ ਲੇਵੇ ਤੇ ਮਾਰ ਦਿਓ ਮੋਬਾਈਲ।
ਲਾਲੀਆਂ ਮਾਰਦਾ ਜਾਵਾਂ।
ਦੇਖੋ ਵੀਰੇ, ਚਾਰ ਸਪੇਰੂ ਫੁੱਟ ਫੁੱਟ ਤੇ ਜਾਊਗਾ ਵੀਰੇ ਥਣ। ਦੁੱਧ ਪਲੂਣ ਹੀ 24-25 ਕਿਲੋ ਵੀਰੇ ਪੋਲੇ ਹੱਥ ਨਾ ਕਰੂਗੀ।
ਆਪਾਂ ਜੱਟ ਸੌ ਦੇ ਕੇ ਜੇ 20 ਮੰਨ ਕੇ ਲੈ ਜੇ ਬੰਦਾ।
20 ਮੰਨ ਕੇ ਲੈ ਲੈ ਵੀਰੇ।
ਸੋ ਕੱਦ ਕਾਠ ਤੇ ਬਿਊਟੀ, ਥਣਾਂ ਦੇ ਵਿੱਚ ਬਿੱਥੀ ਬੁੱਥੀ ਬਹੁਤ ਆ, ਫੁੱਟ ਫੁੱਟ ਦੀ ਬਿੱਥੀ ਪਿਆ ਮੂਹਰਲੇ ਥਣਾਂ ਦੇ ਵਿੱਚ।
ਬਾਕੀ ਵੀਰੇ ਠੰਡੀ ਸੀਲ ਬਹੁਤ ਆ ਗਈ, ਠੰਡੀ ਸੀਲ ਦਾ ਕੋਈ ਆਂਦਾ, ਦੇਖੋ ਲੇਵਾ ਲਾਲੀਆਂ ਮਾਰਦਾ ਆਂਟੀ।
ਕੋਈ ਅੰਤ ਨਹੀਂ ਠੰਡੀ ਦਾ। ਇਹ 60 ਤੋਂ ਲੈ ਕੇ 90 ਵਾਲੇ ਭਾਅ ਦੇ ਵਿੱਚ ਆ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਬਿਲਕੁਲ।
60 ਤੋਂ 90 ਵਾਲੇ ਭਾਅ ਦੇ ਵਿੱਚ। ਅੱਗੇ ਨਾਲ ਆ ਗਈ ਥੋੜੀ ਦੂਜੀ ਆਪਣੀ।
ਕ੍ਰਾਸ ਆ ਗਈ ਵੀਰੇ, ਐਰ ਸਾਈਡ ਦਾ ਕ੍ਰਾਸ ਮੰਨ ਲਓ ਇਹਦੇ ਚ।
ਠੀਕ ਹੈ, ਐਚ ਐਰ ਦਾ ਕ੍ਰੋਸ ਆ ਗਿਆ।
ਹਾਂ, ਐਚ ਐਫ ਐਰ ਸਾਈਡ ਦਾ ਕੋਈ ਜਰਸੀ ਦਾ ਪਾਣੀ ਮੰਨ ਲਓ, ਸਾਰੇ ਪਾਣੀ ਫੈਟ ਨੂੰ ਵਧੀਆ ਵੀਰੇ।
ਫਿਰ ਇਹ ਫੈਟ ਨੂੰ ਵਧੀਆ ਰੂ ਨਾ, ਮੱਝ ਨੂੰ ਟੱਕਰ ਦੇ।
ਇਹਦਾ ਜਾਨੀ 25-26 ਕਿਲੋ ਦੁੱਧ ਪਾਇਆ ਵਾ, ਦੂਜਾ ਸੂਆ ਸੂੰਦੀ ਆ ਵੀਰੇ ਕਰਮਾਂ ਵਾਲੀ, ਤੇ ਇਹ ਵੀ ਜਾਨੀ 3-4 ਦਿਨ ਚ ਬੱਚਾ ਧਰ ਦੂਗੀ
ਦੁੱਧ 24-25 ਮੰਨ ਕੇ ਬੰਦਾ ਲੈ ਲੇ।
ਵੀਰੇ, 24-25 ਬੜਾ ਆਰਾਮਦਾਰੀ ਨਾਲ ਦੇਊਗੀ। ਦੇਖੋ ਅੱਖਰ ਬਾਹਲੇ ਚੰਗੇ ਆ ਵੀਰੇ ਕਰਮ ਵਾਲੀ ਦੇ।
ਸੋ ਕੱਦ ਕਾਠ ਵਗੈਰਾ ਦੇਖੋ, ਜਿਹੜੀ ਆਪਾਂ ਆਹ ਬੈੜ ਦਿਖਾਈ ਜਾਂਦੇ ਆ, ਜਿਹੜੇ ਵੀਰ ਕਹਿੰਦੇ ਆ ਦੁੱਧ ਵੀ ਵੱਧ ਲੈਣਾ ਤੇ ਪਲੱਸ ਸਾਨੂੰ ਫੈਟ ਵੀ ਚਾਹੀਦੀ ਆ, ਇਹਦੇ ਵਿੱਚ ਦੋ ਗੱਲਾਂ ਮਿਲਣਗੀਆਂ।
ਬਿਲਕੁਲ ਵੀਰ ਜੀ,
ਜਿਵੇਂ ਕਹਿੰਦੇ ਕੱਦੂ ਕਰਨ ਵੇਲੇ ਨਾਲ ਤਾਂ ਹਲ ਵੱਜੀ ਆ, ਨਾਲ ਮਗਰ ਫੱਟਾ ਵੱਜੀ ਜਾਵੇ, ਇਹਨੇ ਫੱਟਾ ਮਾਰਨਾ ਨਾਲ ਹਨਾ।
ਫੱਟਾ ਵੱਜੀ ਜਾਊ ਵੀਰੇ। ਬਿਲਕੁਲ ਵੀਰੇ ਬਿਲਕੁਲ। ਤੋਹਫੇ ਆ ਹੁਣ ਵੀਰ ਨੇ ਝੋਨਾ ਝਾਨਾ ਲਾਉਣਾ, ਜਿਹੜਾ ਮਰਜ਼ੀ ਲੈ ਜੇ, ਘਰੇ ਖੁੱਲਾ ਖਾ ਪੀ ਕੇ ਵੀਰੇ ਵਧੀਆ, ਜਾਨੀ ਫੁੱਟਾਂ ਵਾਲੀ ਦਹੀਂ ਬਣੂ ਇਹਦੀ ਕਰਮ ਵਾਲੀ ਦੀ, ਘਿਓ ਖੁੱਲਾ ਆਊਗਾ ਤੇ ਡੈਰੀ ਵੀ ਵਧੀਆ ਪਾਊਗਾ ਦਾ ਖਰਚਾ ਮੋੜੂਗੀ।
ਕੱਲੀ ਬੈੜ ਮੰਨ ਕੇ ਚੱਲ ਜਾਏ 50 ਦੋ ਬਾਲਟੀਆਂ ਝੋਨਾ ਲਾਉਣ ਲੱਗ ਗਿਆ ਦੁੱਧ 40 ਮੁੱਕਦੀ।
ਬਿਲਕੁਲ ਵੀਰੇ, ਚੱਕ ਫੇਰ ਵੀ ਡੈਰੀ ਪਾਉਣਾ ਪਊਗਾ।
ਜਾਇਜ਼ ਗੱਲ ਆ।
ਇਹਦਾ ਫਰਿੱਜ ਆ ਵੀਰੇ, ਤਿੰਨ ਟਾਈਮ ਚੋਲੋ ਚਾਹੇ ਇਹਨੂੰ।
ਅੱਗੇ ਜਿਹੜੀ ਨਾਲ ਦੇਖੀ ਜਾਂਦੇ ਜੀ,
ਨਾਲ ਜਿਹੜੀ ਦੇਖਦੇ ਹੋ ਵੀਰੇ, ਇਹ ਦੇਖ ਲਓ, ਬੱਚਾ ਆ ਗਿਆ, ਛੇ ਦੰਦ ਦਾ, ਸੂਆ ਦੂਜਾ, ਦੂਜਾ ਸੂਆ, ਛੇ ਦੰਦ, ਯਾਨੀ ਛਿੱਕ ਦੇ ਚੱਕੇ ਹੀ ਆ
ਛੇ ਦੰਦ, ਦੂਜਾ ਸੂਆ, ਪਰ ਲੇਵਾ ਫਿੱਟ ਫਾੜਾ ਪਲੂਣ ਨਾਲ ਦਾ ਲੇਵਾ ਜਮਾ।
ਵੀਰੇ। ਲੇਵਾ ਇਹਦਾ ਜਾਨੀ ਅਸਲੀ ਬੰਤਰ ਵਾਲਾ ਲੇਵਾ ਆ ਗਿਆ।
ਕਿਉਂਕਿ ਹੁਣ ਜਿਹੜੇ ਸੀਮਨ ਆ, ਜਿਹੜੇ ਵਿੱਚ ਚੰਗੇ ਡਾਕਟਰ ਆ, ਉਹ ਚੰਗਾ ਸੀਮਨ ਹੀ ਵੀਰੇ ਵਰਤਦੇ ਆ।
ਤੇ ਵਹਿੜ ਬਹੁਤ ਚੰਗੀ ਆ ਹਨਾ।
ਇਹ ਚੰਗੇ ਸੀਮਨ ਦੀ ਆ ਵੀਰੇ, ਹੈ ਤਾਂ ਕਿਸਾਨ ਦੀ ਆ, ਫਾਰਮ ਦੀ ਨਹੀਂ ਹੈਗੀ ਗੀ।
ਠੀਕ ਹੈ।
ਹੈ ਕਿਸਾਨ ਦੀ ਆ, ਪਰ ਸੀਮਨ ਚੰਗਾ ਵਰਤਿਆ ਵਾ।
ਠੀਕ ਹੈ।
ਤੇ ਜਿਹੜਾ ਵੀਰ ਲੈ ਗਿਆ ਵੀਰੇ 24-25 ਕਿਲੋ ਤਾਂ ਟੁੱਟਦੀ ਨਹੀਂ ਕਰਮ ਵਾਲੀ। ਲੇਵਾ ਦਿਖਾ ਦਿਓ ਜੀ।
ਕਿੰਨਾ ਦੁੱਧ ਮੰਨ ਕੇ 24-25 ਤੇ ਚੱਲੂਗੀ ਹਨਾ?
ਚੱਲੂਗੀ। ਬਾਕੀ ਵੀਰੇ ਮੈਂ ਨਹੀਂ ਬੋਲਣਾਗਾ, ਜਦੋਂ ਜਿਹੜਾ ਵੀਰ ਗਾਹਕ ਆਊਗਾ ਉਹਨੂੰ ਬਹਿਣਾ ਵੀਰੇ ਆਪ ਦੱਸਣਗੀਆਂ।
ਜਦ ਗੱਲ ਕੱਲਾ ਮੰਨ ਕੇ ਚੱਲੋ ਵੀ ਕਹਿੰਦੇ ਤੇ ਪੋਸਟਰ ਲਾ ਕੇ ਨਹੀਂ ਵਪਾਰੀ ਬਣਦਾ, ਚੀਜ਼ ਬਣਾਉਂਦੀ ਹੈ।
ਹਾਂ, ਵੀਰੇ ਨਹੀਂ ਬਣਿਆ ਜਾਂਦਾ, ਚੀਜ਼ਾਂ ਕੁਆਲਟੀਆਂ ਦੇਖਣੀਆਂ ਪੈਂਦੀਆਂ ਵੀਰੇ। ਕੱਲਾ ਇਹ ਵੀ ਨਹੀਂ, ਕੱਲੇ ਪੈਸੇ ਨਾਲ ਵਪਾਰ ਵੀ ਨਹੀਂ ਹੁੰਦਾ, ਨੌਲੇਜ ਵੀ ਹੋਣੀ ਚਾਹੀਦੀ ਆ।
ਹੁਣ ਜਿਵੇਂ ਆਪਾਂ ਕਹੀਏ ਵੋਟਾਂ ਟਾਈਮ ਆ, ਵੋਟਾਂ 'ਚ ਹਰੇਕ ਹੀ ਖੜ ਗਿਆ,
ਵੀਰੇ ਹਰੇਕ ਖੜਦਾਗਾ, ਕਿਰਦਾਰ ਦੇਖਦਾ ਬੰਦਾ।
ਕਿਰਦਾਰ ਨਾਲ ਵੋਟਾਂ ਪੈਣੀਆਂ।
ਬਿਲਕੁਲ। ਅਸੀਂ ਜ਼ਿੰਦਗੀ 'ਚ ਇਹ ਨਹੀਂ ਵੀ ਅੱਜ ਇੱਕ ਗਾਂ ਵੇਚਣੀ, ਆਪਣੇ ਵੀਰੇ ਕਿੰਨੇ ਲਾਟ ਲੱਗਦਾ, ਕਿੰਨਾ ਸਮਾਂ ਹੋ ਗਿਆ ਮਾਲ ਵੇਚਦਿਆਂ ਨੂੰ।
ਠੀਕ ਹੈ।
ਮੈਂ ਪਹਿਲਾਂ ਵੀ ਵੀਡੀਓ ਬੋਲਦਾ ਵੀ ਮੇਰੇ ਬੇਟੇ ਨੂੰ ਵੀ ਵੀਰੇ ਇਹ ਚੀਜ਼ ਨਾਲ ਇਸ਼ਕ ਆਗਾ, ਸ਼ੌਂਕ ਮਰਦਾ ਹੁੰਦਾਗਾ, ਉਹ ਵੀ ਆਹ ਚੀਜ਼ ਆਪਣੇ ਨਾਲ ਤੁਰਦਾਗਾ।
ਠੀਕ ਹੈ।
ਮੈਂ ਆਹ ਖੜਾ ਨਾਲ ਆ, ਦੇਖ ਸਕਦੇ ਹੋ ਨਾ, ਬਿਲਕੁਲ ਨਾਲ ਆ ਵੀਰੇ।
ਠੀਕ ਹੈ, ਨਾਲ ਖੜਾ ਠੰਡਾ ਚੱਕੀ ਜਾ।
ਆ ਤੋਰੋ ਵੀਰ ਜੀ।
ਅੱਗੇ ਡੱਬੀ ਬੱਚੀ ਦੇਖੀ ਜਾਂਦੇ ਆਪਾਂ,
ਇਹ ਵੀਰੇ ਪਿਛਲੇ ਲਾਟ ਦੀ ਬਾਕੀ ਆ।
ਪਿਛਲੇ ਲਾਟ ਦੀ ਕੱਚੀ ਸੀ ਉਹਦਾ ਨਾ,
ਹਾਂ, ਇਹ ਮੇਰੇ ਕੋਲ ਜੋੜੇ ਚ ਆਈ ਸੀ ਵੀਰੇ, ਕੱਚੀ ਸੀ, ਹੋ ਸਕਦਾ ਲਾਟ ਦੇ ਵਿੱਚ ਵੀ ਨਾ ਵਿਕੇ ਕਰਮ ਵਾਲੀ। ਤੇ ਅੱਖਰ ਇਹ ਮਸ਼ੀਨੀ ਚਵਾਈ ਤੇ ਵੀਰੇ ਲੱਗੀ ਆਈ ਆ।
ਕੱਚੀ ਆ ਗਿਆ। ਠੀਕ ਹੈ।
ਹਾਂ, ਇਹਦੇ 8 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਤੇ 13 ਹਾਲਾਂ ਜਿੰਨੀ ਲੰਬੀ ਪਈ ਆ ਹਨਾ।
ਹਾਂ ਵੀਰੇ, ਇਹ ਅੱਗੇ ਤਾਂ ਥੋੜੀ ਜਿਹੀ ਤੂੰ ਪਹਿਲਾਂ ਸੂਪੀ ਸੀ, ਇਹਦਾ 32 ਕਿਲੋ ਦਾ ਰਿਕਾਰਡ ਆ, ਜਾਣੀ ਦੀ 1 27 28 ਕਿਲੋ ਗਰਮੀ ਦੇ ਹਿਸਾਬ ਨਾਲ ਨਹੀਂ ਟੁੱਟਦੀ ਇਹ
ਹਾਂਜੀ, ਵੀ 25 ਤੋਂ ਪਾਰ ਵਾਲੀ ਹੈਗੀ ਹੈ 30 ਦੇ ਵਿੱਚ।
ਵੀਰੇ। ਪਾਰ ਦੇਖੋ ਨਾੜਾਂ ਨੂੜਾਂ ਵੀਰੇ, ਫੈਟਿੰਗ ਵਾਲੀ ਆ ਕਰਮ ਵਾਲੀ ਦੀ।
ਸੋ ਲੇਵਾ ਦੇਖੋ ਜਿਵੇਂ ਕਿਆ ਬਾਤ, ਅੱਗੇ ਪਿੱਛੇ ਦਾ ਹਵਾਨਾ ਕਰਨਾ ਹਨਾ, ਕੰਪੈਕਟ ਹਵਾਨਾ ਜਮਾ,
ਹਾਂ ਹਾਂ ਬਿਲਕੁਲ ਵੀਰੇ, ਬਿਲਕੁਲ ਵੱਡੇ ਕੱਦ ਬੇਲ ਚ ਆ। ਤੇ ਆਹ ਜੋੜਾ ਵੀਰੇ ਵੱਡਾ ਫਾਰਮ ਵਾਲਾ ਆ ਗਿਆ ਜੋੜਾ। ਆਹ ਵੀ ਫਾਰਮ ਆ ਜੋੜਾ ਵੀਰੇ ਇੱਕੋ ਫਾਰਮ ਚੋਂ ਲਿਆ ਆਪਾਂ।
ਲਾਲੀਆਂ ਮਾਰਦਾ ਜਮਾ। ਠੀਕ ਹੈ।
ਹਾਂ, ਇਹ ਜੋੜਾ ਇੱਕੋ ਇਹ ਸਮਰਾਲੇ ਤੋਂ ਲਈਆਂ ਨੇ ਜੋੜਾ ਕਰਮ ਵਾਲੀਆਂ।
ਠੀਕ ਹੈ।
ਸਰਪੰਚ ਸਾਹਿਬ ਦੇ ਫਾਰਮ ਚ ਆਪਣੇ ਕੋਲ ਅੱਗੇ ਹੀ ਬਹੁਤ ਮਾਲ ਆਇਆ ਹੈਗਾ।
ਠੀਕ ਹੈ।
ਸਿਆਲ ਚ ਤਕਰੀਬਨ ਹਰ ਲਾਟ ਚ ਦੋ ਆਉਂਦੀਆਂ ਸੀ। ਤੇ ਜਿਹੜੀ ਇਹ ਵਾਲੀ ਵੀਰੇ ਤਾਂ ਹੈਗੀ ਆ ਪਲੂਣ ਬੱਸੀ, ਚਾਰ ਦੰਦ ਦਾ।
ਠੀਕ ਹੈ। ਚਾਰ ਦੰਦ ਪਲੂਣ ਸੁੰਦੀ ਆ,
ਹਾਂ, ਸੀਮਨ ਸੈਕਸਡ ਲੱਗਿਆਗਾ, ਜਿਹੜੇ ਬਾਇਓਡਾਟੇ ਦੀ ਆਪ ਹੈਗੀ ਆ, ਉਹ ਜਿਹੜਾ ਦੇ ਅੱਗੇ ਲੱਗਿਆਗਾ, ਬੋਲਣ ਵਾਲਾ ਨਹੀਂ, ਲਿਖਤੀ ਰੂਪ ਚ ਦੇਵਾਂਗੇ। ਕੱਦ ਦੇਖ ਸਕਦੇ ਹੋ ਇਹਦਾ ਬੰਦੇ ਨਾਲ ਮਿਲਾ ਕੇ।
ਪੂਰਾ ਵੱਡਾ ਕੱਦ ਆ ਹਨਾ,
ਇਹ ਵੀਰੇ ਪਲੂਣ ਦਾ ਵੀਡੀਓ ਤੋਂ ਕੋਈ ਮੰਨਦਾ ਨਹੀਂਗਾ। ਜੇ ਕਿਸੇ ਸਾਹਮ ਵਾਲੇ ਵੀਰ ਕੋਲੇ ਚਲੀ ਗਈ, ਪਹਾਰੇ ਪੂਰੇ ਲੱਗੇ ਹੋਏ, ਇਹ ਪਲੂਣ ਹੀ 30 ਕਰ ਜੂ ਗਰਮੀ ਚ ਵੀਰੇ, ਵੱਧ ਜਾਊਗੀ।
25 ਤੋਂ ਪਾਰ ਚੱਲੂ।
ਚਲੋ ਆਪਾਂ ਮੰਨ ਲਓ ਘੱਟ ਮੰਨ ਲਓ, ਪਰ ਕਿਉਂ ਜਿਵੇਂ ਸਾਡੇ ਤਾਂ ਸਿਸਟਮ ਆਗਾ, ਜੇ ਕਿਸੇ ਵੀਰ ਦੇ ਸਿਸਟਮ ਇਦਾਂ ਦਾ ਜਾਣੀ ਲਿਜਾਊਗਾ, ਪਰ ਜਿਹੜਾ ਇਹਨੂੰ ਠਰਕੀ ਬੰਦਾ ਲਊਗਾ ਵੀ, ਜਿਹੜਾ ਪੈਸੇ ਖਰਚੂਗਾ, ਕਿਉਂਕਿ ਨੌਲੇਜ ਅੱਜ ਕੱਲ੍ਹ ਹਰ ਇੱਕ ਨੂੰ ਆ, ਇੰਟਰਨੈਟ ਦਾ ਯੁੱਗ ਆ, ਜਿਹੜਾ ਬੰਦਾ ਇਹ ਚੀਜ਼ ਦੇਖਦਾ ਵੀਰੇ ਕੁਛ ਖੱਟਦਾ ਹੈਗਾ।
ਜਾਇਜ਼ ਗੱਲ ਆ।
ਹਾਂਜੀ, ਲੈ ਜਾਓ ਜੀ
ਤੇ ਇਹ ਦਿਖਾ ਦੇ ਆਪਾਂ ਡੱਬੀਆਂ ਬੜਾ ਹਨਾ, ਇੱਕ ਨਾਲ ਇਹਦੇ ਹੋਰ ਖੜੀ ਆ,
ਡੱਬੀ। ਹਾਂ, ਇੱਕ ਡੱਬੀ ਇਹ ਤੋਂ ਇੱਕ ਡੱਬੀ ਹੋਰ ਦਿਖਾਵਾਂਗੇ, ਉਹ ਦੂਜਾ ਸੂਆ ਵੀਰੇ,
ਦੂਜਾ ਸੂਆ ਇਕੱਠੇ ਹੀ ਆਇਆ ਵਾ ਜੋੜਾ ਇਹ।
ਇਕੱਠੇ ਹੀ ਆਇਆ ਵਾ। ਉਹ ਛੇ ਦੰਦ ਆ,
ਉਹ ਛੇ ਦੰਦ ਦੂਜਾ ਸੂਆ, ਤੇ ਨਾੜਾ ਹਵਾਨੇ ਤਾਂ ਹੋਣੀਆਂ ਹੋਣੀਆਂ, ਪਿੰਡੇ ਦੇ ਨਾੜਾ ਚੱਕੀ ਫਿਰਦੀ ਆ ਹਨਾ।
ਛੇ ਦੰਦ ਆ ਵੀਰੇ। ਤੇ ਬਿਲਕੁਲ ਬਾਕੀ ਜਿਹੜੇ ਦੁੰਨੇ ਬਹਿੜਾਂ ਨੇ, ਜਿਵੇਂ ਆਹ ਬਹਿੜਾ, ਬੰਦਾ ਜੇ ਕਿੰਨਾ ਕੁਛ ਦਾਣਾ ਪਾ ਦੇ ਗੱਡ ਤੇ ਇਹ ਰਹਿਣਗੇ ਇਸ ਤਰ੍ਹਾਂ ਬਰੀਕ ਹੀ, ਕਿਉਂਕਿ ਦੁੱਧ ਵਾਲੇ ਭਾਂਡੇ ਆ ਵੀਰੇ, ਜਿਹੜੇ ਬੰਦਿਆਂ ਨੂੰ ਜਿਹਨੂੰ ਐਕਸਪੀਰੀਅੰਸ ਦਾ ਤਜਰਬਾ ਉਹਨਾਂ ਨੂੰ ਪਤਾ ਹੈਗਾ।
ਠੀਕ ਹੈ ਜੀ। ਠੀਕ ਹੈ ਪੁੱਤ, ਸਾਈਜ਼ ਬਹੁਤ ਡਬਲ ਹੈ ਇਹਦਾ।
ਹਾਂ, ਸਾਈਡ ਡਬਲਾ ਲੇਵੇ ਵੀ ਇਹਨਾਂ ਦੇ ਇਦਾਂ ਹੀ ਰਹਿਣਗੇ।
ਤੇ ਰਹਿਣਗੇ ਵੀ ਇਦਾਂ ਹੀ ਫਿਟਨੈਸ ਦੀਆਂ ਰਹਿਣਗੀਆਂ। ਦੇਖੋ ਵੱਡੇ ਕੱਦ ਵੇਲ ਦੇ ਵਿੱਚ ਆ, ਥੋੜਾ ਧਲਿਆਰੇ ਦੀ ਔਲ ਕਰਦੇ ਆ, ਖੁੱਲੀਆਂ ਆਈਆਂ ਨੇ।
ਇਹੋ ਜਿਹੇ ਇਹ ਲੇਵੇ ਦੇਖਦੇ ਨਾ ਆਪਾਂ ਪੀਡੀਐਫ ਮੇਲੇ ਦੇ,
ਬਿਲਕੁਲ ਵੀਰੇ ਬਿਲਕੁਲ, ਚੱਲਦੇ ਹੀ ਹੁਣ ਇਹ ਆ ਵੀਰੇ। ਜਿਉਂ ਜਿਉਂ ਪਹਿਲਾਂ ਵੱਡੇ ਲੇਵੇ ਦੀ ਵੀਰੇ ਮੰਗ ਸੀ, ਹੁਣ ਹਰ ਵੀਰੇ ਪਿੰਡਾਂ ਵਾਲੇ ਵੀਰ ਆਪਣੇ ਸਿਆਣੇ ਹੋ ਗਏ, ਵੱਡੇ ਲੇਵੇ ਨੂੰ ਵੀਰੇ ਨੁਕਸ ਬਹੁਤ ਪੈਂਦੇ ਆ।
ਉਹ ਖਤਮ ਹੋ ਗਿਆ। ਮਸਟੈਡੇ ਦਾ ਡਰ ਰਹਿੰਦਾ।
ਹਾਂ, ਉਹ ਦੁੱਧ ਨਹੀਂ ਕੱਢਦੇ, ਆ ਚੀਜ਼ਾਂ ਵੀਰੇ ਦੁੱਧ ਕੱਢਦੀਆਂ। ਦੇਖੋ ਕਿੱਡੇ ਕੱਦ ਬੇਲ ਵਾਲੇ ਨਗੀਨੇ ਹੈਗੇ ਆ।
ਅੱਗੇ ਕਾਲਾ ਸੱਪ ਦੇਖੀ ਜਾਂਦੇ ਆਪਾਂ।
ਇਹ ਵੀਰੇ ਆ ਗਈ ਜਾਨੀ ਕ੍ਰਾਸ ਆ, ਜਰਸੀ ਚ ਕ੍ਰਾਸ ਆ, ਇਹਨੂੰ ਠਰਕੀ ਬੰਦਾ ਹੀ ਲਊਗਾ।
ਇਹ ਤਾਂ ਜਿਹਨੇ ਮੱਝ ਰੱਖਣੀ ਹੈ ਵੱਧ ਦੁੱਧ ਵਾਲੀ, ਉਹਦਾ ਸੁਪਨਾ ਪੂਰਾ ਕਰੋ।
ਹਾਂ, ਜਿਵੇਂ ਆ ਸਾਨੂੰ ਤਿੰਨੇ ਚਾਰੇ ਬਹਿੜਾਂ ਨੇ ਵੀਰੇ ਉਰਲੀਆਂ ਆ ਗਈਆਂ, ਇਹ ਥੋੜੇ ਚੰਗੇ ਭਾਅ ਵਾਲੀਆਂ ਹੀ ਹੈਗੀਆਂ ਨੇ, ਕਿਉਂ ਛੋਟੇ ਭਾਅ ਲਾਵਿਆ।
ਠੀਕ ਹੈ ਜੀ, ਠੀਕ ਹੈ।
ਬੈੜ ਦੇਖ ਸਕਦੇ ਹੋ ਵੀਰੇ, ਤਕਰੀਬਨ ਇਹ ਜਾਣੀ ਦੀ 5.5 ਫੁੱਟ ਤੋਂ ਕੱਦ ਇਹਦਾ ਬਾਹਰ ਆ।
ਕੱਲੀ ਜਾਊ ਗੱਡੀ 'ਚ।
ਹਾਂ, ਇਹਦਾ ਵੀਰੇ ਯਕੀਨ ਨਹੀਂ ਮੰਨਣਾ, ਇਹਦਾ ਵੀ 32 ਕਿਲੋ ਦਾ ਰਿਕਾਰਡ ਆ।
32 ਕਿਲੋ ਦਾ।
ਹਾਂ, ਇਹ ਦੰਦੀ ਜਾਣੀ ਜਵਾਨ ਹੋ ਗਈ ਆ, ਪਰ ਪੂਰੀਆਂ ਨਹੀਂ ਕਰੀਆਂ, ਥੋੜੇ ਥੋੜੇ ਅੱਧ 'ਚ ਖੜੀਆਂ ਨੇ।
ਠੀਕ ਹੈ।
ਹੈ ਪਿਓਰ ਜੈਨੂਨ ਦੂਜਾ ਸੂਆ ਵੀਰੇ।
ਤੇ ਦੁੱਧ ਫੈਟ ਵਾਲਾ ਪਾਉਣਾ ਇਹਨੇ ਹਨਾ।
ਫੈਟ ਆਈ ਇਹ ਵੀ ਖੁੱਲੀ ਆ, ਆਈ ਇਹ ਵੀ ਖੁੱਲੀ ਆ, ਧਲਿਆਰੀ ਦੀ ਔਲ ਕਰਦੀ ਹੈਗੀ
ਠੀਕ ਹੈ। ਸੋ ਵੀਰੋ ਕੱਦ ਬੈੱਡ ਦੇਖੋ ਬੈੱਡ ਦਾ, ਕਿਆ ਬਾਤ ਆ, ਪੂਰੀ ਵੱਡੀ ਬੁੱਢੀ ਬਹੁਤ ਆ।
ਵੀਰੇ। ਮੜਾ ਲੇਵੇ ਤੇ ਢਿੱਲੋਂ ਸਾਹਿਬ ਨੇੜੇ ਹੋ ਕੇ ਮਰਵਾ ਦਿਓ ਦੋਨੇ ਪਾਸੇ ਨਾੜਾਂ ਤੇ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ। ਸਾਡੇ ਇਹ ਘਰੇ ਸੂਪੀ ਪੰਜਵੇਂ ਦਿਨ ਵੀਰੇ ਦਾ 30 ਕਿਲੋ ਚਵਾ ਦਿਆਂਗੇ।
ਠੀਕ ਹੈ।
ਹਾਂ ਬਿਲਕੁਲ ਵੀਰੇ, ਦੇਖੋ ਨਾੜਾਂ ਇੱਧਰ, ਇਹ ਉਹ ਚੀਜ਼ ਨਹੀਂ ਹੈਗੀ ਆ, ਦੇਖੋ ਇਹ ਉਹ ਚੀਜ਼ ਨਹੀਂ ਵੀ ਉਦਾਂ ਆ, ਦੇਖੋ ਵੀ ਉਹ ਚੀਜ਼ ਆ।
ਤੇ ਲੇਵਾ ਫਿਟਨੈਸ ਵਾਲਾ
ਆ ਬਿਲਕੁਲ ਵੀਰੇ, ਦੀਆਂ ਦੋ ਮਈਆਂ ਮੁਕਾਬਲਾ ਨਹੀਂ ਕਰ ਪਾਉਂਦੀਆਂ
ਮੱਝ ਆ ਇੱਕ ਜਮਾ। ਦੋ ਮੱਝਾਂ ਲੈਣੀਆਂ ਅੱਜ 3 ਲੱਖ ਜੇਬ 'ਚ ਚਾਹੀਦਾ।
ਵੀਰੇ। 3 ਲੱਖ ਦੇ ਦੋ ਮੱਝਾਂ ਵੀਰੇ ਮੁਕਾਬਲਾ ਤਾਂ ਕਰ ਨਹੀਂ ਸਕਦੀਆਂ। ਬਾਹਲੀ ਚੰਗੀ ਬੱਚੇ, ਜਿਹੜਾ ਵੀਰ ਲੈ ਗਿਆ ਵੀਰੇ ਨਜ਼ਾਰੇ ਲਊਗਾ। ਅਸਲ ਮੇ ਨਗੀਨੇ ਹੀ ਨੇ ਇਹ ਗਰਮੀਆਂ।
ਅੱਗੇ ਨਾ ਬੰਦਰ ਮਾਲ ਦੇਖੇ ਨੇ, ਕੁਛ ਸੂਈਆਂ ਵਿੱਚ ਇਹਨਾਂ ਦੇ ਨਾ।
ਹਾਂ ਵੀਰੇ, ਇਹ ਬੱਸੀ ਹੈ ਹੁਣੀ ਸੂਈ ਆ ਤਾਜੀ, 2 ਘੰਟੇ ਹੋਏ ਨੇ ਬੱਸੀ ਨੂੰ ਜਨਮ ਦਿੱਤਾ। ਤੇ ਜਿਹੜੇ ਵੀਰ ਤੋਂ ਆਈ ਆ, ਵੀਰ ਸੱਚਾ ਕਹਿੰਦਾ ਵੀਰੇ ਸੀਮਨ ਚੰਗਾ ਲਵਾਇਆ ਵਾ ਸੀਗਾ ਤੇ ਬੱਸੀ ਨੂੰ ਜਨਮ ਦਿੱਤਾਗਾ।
ਠੀਕ ਹੈ। ਵੱਛੀ ਦੇ ਦੀ।
ਪਲੂਣ ਬੱਸੀ ਆ ਵੀਰੇ, ਚੌਕ ਦੇ ਚੱਕਦੀ ਆ, ਤੇ 2 ਕਿਲੋ ਆਪਾਂ ਇਹਦੀ ਬੌਲੀ ਕੱਢੀ ਆ, ਕੁਛ ਬੱਚੇ ਨੂੰ ਪਿਲਾਇਆ।
ਠੀਕ ਹੈ, ਠੀਕ ਹੈ।
ਚੋਣ ਬੜਾ ਚੰਗਾ ਕਰਮ ਵਾਲੀ ਨੂੰ, ਸਾਫ ਸੁਥਰਾ ਵੀਰੇ।
ਸਾਫ ਸੁਥਰਾ।
ਦੁੱਧ ਇਹ ਵੀ 20 ਕਿਲੋ ਪਾ ਜੂਗੀ। ਤੇ ਅੱਗੇ ਆ ਗਈ, ਇਹ ਵੀ ਜਰਸੀ ਚ ਹੀ ਪੈਂਦੀ ਆ, ਜਰਸੀ ਚ ਪੈਂਦੀ ਆ।
ਜਰਸੀ 'ਚ ਕ੍ਰਾਸ ਪਈ
ਸੂਆ ਦੂਜਾ ਵੀਰੇ, ਦੁੱਧ ਇਹ ਵੀ 18 18 ਕਿਲੋ ਪੋਲੇ ਹੱਥ ਨਾਲ ਦੇ ਜੂਗੀ। ਤੇ ਜਿਹੜਾ ਆਹ ਬੱਚਾ ਆ ਗਿਆ ਵੀਰੇ, ਇਹ ਬੱਚਾ ਵੀ ਆਪਣੇ ਕੋਲ ਪਿਛਲੇ ਲਾਟ ਦਾ ਬਾਕੀ ਰਹਿ ਗਿਆ ਸੀ, ਤਕਰੀਬਨ ਤਿੰਨ ਬਹਿੜਾਂ ਰਹਿ ਗਈਆਂ ਸੀ।
ਬਣੀ ਜਾਂਦੀ ਹੈ ਤਾਂ, ਇਹ ਤਾਂ ਬਣਦੀ ਤੁਰੀ ਜਾਂਦੀ ਹੈ।
ਹਾਂਜੀ, ਹੁਣ ਬਣਦੀ ਤਾਂ ਹਜੇ ਵੀਰੇ ਸੂੰਦੀ ਹਜੇ ਵੀ ਨਹੀਂ, ਕਮਲੀ ਹੋ ਜੂ ਬਣ ਬਣ ਕੇ। ਪਲੂਣ ਆ, ਚਾਰ ਦੰਦ ਆ, ਅਗਲਾ ਕਹਿਣ ਦਾ ਵੀ ਨਹੀਂ ਬੋਲਦਾ। ਦੇਖੋ ਆ ਦੇਖੋ, ਹਜੇ ਵੀ ਵੀਰੇ ਰਿਕਾਰਡ ਤੋੜ ਦੂਗੀ। ਸਾਡੇ ਫਾਰਮ ਤੇ ਵੀਰੇ ਸੂਪੀ ਹੈ 24-25 ਕਿਲੋ ਚਵਾ ਦਿਆਂਗੇ, ਕਿਉਂ ਬਰੀਡ ਨੇ ਦੁੱਧ ਦੇਣਾ ਵੀਰੇ।
ਜਿਵੇਂ ਥੋੜਾ ਸਾਈਜ਼ ਛੋਟਾ ਹੈਗਾ, ਜਿਵੇਂ ਕਹਿੰਦੇ ਅੰਮ੍ਰਿਤਪਾਲ ਪਹਿਲੀ ਰਿਪੋਰਟਾਂ ਖੜਾ ਜਿੱਤ ਪੱਕੀ ਆ, ਉਹ ਗੱਲ ਆ ਜੀ ਹਨਾ।
ਹਾਂ ਪੱਕੀ ਉਹ ਚੀਜ਼ ਆ ਵੀਰੇ। ਤੇ ਆ ਜਿਹੜੀ ਆ ਗਈ ਵੀਰੇ, ਇਹ ਆਪਣੀ ਸੇ ਦੰਦ ਆ, ਮਗਰ ਬੱਸੀ ਨੂੰ ਜਨਮ ਦਿੱਤਾ। ਬੱਸੀ ਪਿਓ ਡੱਬੀ ਆ, ਬਹੁਤ ਚੰਗੀ ਆ, ਕਾਲੇ ਪਣ ਦਾ ਡੱਬੀ ਜਾ ਹੈਗੀ ਵਿੱਚ ਨਾਲ।
ਠੀਕ ਹੈ।
ਤੇ ਇਹਦੇ ਥੱਲੇ ਵੀਰੇ ਤੀਜੇ ਦਿਨ ਥੱਲੇ ਸੂਈ ਥੱਲੇ ਵੀਰੇ 18 ਕਿਲੋ ਦੁੱਧ ਆ।
18 ਕਿਲੋ ਹਾਜ਼ਰ ਆ।
ਚੋਣ ਬੜਾ, ਚੋਣ ਬੜਾ ਵੀਰੇ। ਤੇ ਉਦੋਂ ਅੱਗੇ ਵੀਰੇ ਤਾਜੀ ਸੂਈ ਆ, ਪਿਓਰ ਚਿੱਟੇ ਰੰਗ ਦੀ ਡੱਬੀ ਬੈੜ ਆ।
ਠੀਕ ਹੈ।
ਤੇ ਸੂਆ ਜਾਨੀ ਮਾਲਕ ਨੇ ਦੂਜਾ ਦਾ ਤੀਜਾ ਮੰਨ ਲਓ, ਪਰ ਹੈ ਹੂ ਦੂਜੇ ਬਰੀਕ ਆ ਗਈ ਵੀਰੇ।
ਤੇ ਦੁੱਧ ਵੀਰੇ 18 ਹੀ ਇਹਦੇ ਥੱਲੇ ਹੋਊਗਾ, 17 ਕੁ ਹੋਊਗਾ, 17 ਮੰਨ ਲਓ ਦੁੱਧ, ਪਰ ਇਹ ਵੀ ਵੀਰੇ 22-23 ਕਿਲੋ ਦੇਊ, ਇਹ 2 ਦਿਨ ਦੀ ਹੋਈ ਆ।
ਠੀਕ ਹੈ। ਠੀਕ ਹੈ।
ਹਾਂ, ਇਹ ਉਸੇ ਪਿੰਡ ਤੋਂ ਲਈ ਆਪਾਂ ਵੀਰੇ, ਜਿੱਥੋਂ ਲਿਆ ਮਾਲ ਕਿਸੇ ਵੀਰ ਨੇ ਲੈਣਾ, ਆਪਾਂ ਗਾਹਾਂ ਐਡਰੈਸ ਵੀ ਦੇ ਸਕਦੇ ਆ, ਕਿਉਂਕਿ ਅਸੀਂ ਵੱਡੇ ਮਾਰਜਨ ਨਹੀਂ ਕਮਾਉਣੇ ਹੁੰਦੇਗੇ। ਸਾਥੋਂ ਕੋਈ ਵੀ ਵੀਰ ਆ ਜਾਏ ਵੀ ਕਿੱਥੋਂ ਲਈ ਆ ਵੀਰੇ, ਜਿਹੜਾ ਮਰਜ਼ੀ ਐਡਰੈਸ ਲੈ ਕੇ ਸਾਥੋਂ ਮਾਲ ਗਾਹਾਂ ਲੈ ਸਕਦਾ।
ਠੀਕ ਹੈ।
ਹਾਂਜੀ, ਉਦੋਂ ਅੱਗੇ ਆ ਗਈ ਵੀਰੇ, ਇਹ ਵੀ ਤਕਰੀਬਨ ਪਿਛਲੇ ਲਾਟ ਦੀ ਆ।
ਅੱਗੇ ਜਿਹੜੀ ਆਹ ਦੇਖੀ ਜਾਂਦੇ ਆਪਾਂ। ਠੀਕ ਹੈ।
ਇਹ ਪਿਛਲੇ ਲਾਟ ਦੀ, ਇਹਨੂੰ ਹੋ ਗਿਆ ਉਹ ਹਫਤਾ ਸੂਈ ਨੂੰ। ਤੇ ਇਹ ਥੱਲੇ ਕਿੰਨਾ ਕੁ ਹੋਊਗਾ ਇਹਦੇ ਜਿੰਨੇ ਹੋਊ ਨਾ, ਤੇ ਇਹ ਥੱਲੇ ਬਸ ਵੀਰੇ ਇੰਨਾ ਕੀ ਮੰਨ ਲਓ 17 18 ਕਾ। ਤੇ ਦੁੱਧ ਬਸ ਜਾਣੀ ਦੀ ਕਿਲੋ ਖੰਡ ਹੋਰ ਵੱਧ ਜੂਗੀ, ਪਰ ਇੰਨਾ ਕੁ ਦੇਊਗੀ। ਪਰ ਦੁੱਧ ਗਾੜਾ ਬਹੁਤ ਆ ਵੀਰੇ, ਗਾੜਾ ਬਹੁਤ ਆ।
ਜਮਾ ਪੀਣ ਵਾਲਾ ਦੁੱਧ।
ਸਾਡੀ ਰਾਤ ਮੈਂ ਬੱਚਾ ਚਾਹੂੰਗੀ ਤੇ ਅੱਜ ਇਹਦੀ ਚਾਹ ਚੂ ਕਰੀਏ ਕੋਈ ਯਾਰ ਵਾਸਤਾ ਹੀ ਨਹੀਂਗਾ।
ਠੀਕ ਹੈ।
ਹਾਂ, ਬਹੁਤ ਨਜ਼ਾਰੇਦਾਰ ਆ ਵੀਰੇ ਦੁੱਧ। ਤੇ ਆਹ ਆ ਗਈ ਅੱਗੇ ਭਾਅ ਚ ਮਿਲ ਗਈ, ਸੂਆ ਦਾ ਤੀਜਾ ਹੋਊ ਵੀਰੇ, ਦੁੱਧ ਦੇਊਗੀ 20-22 ਕਿਲੋ।
ਠੀਕ ਹੈ।
ਇਹ ਆਪਾਂ ਲੰਮਾ ਚੱਲਨੇ ਕਿ ਆਫਰ ਲਾਤਾ ਆਪਾਂ।
ਠੀਕ ਹੈ।
ਇਹ ਵੀਰੇ ਆਪਾਂ ਜਾਣੀ ਦੀ ਮੁੱਲ ਕੋਈ ਕੁਛ ਕਰਾ ਲਏ, ਇਹ 52,000 ਦੀ ਦੇ ਦਿਆਂਗੇ।
ਮਾਨ ਤਾਨ ਮਾੜਾ ਮੋਟਾ।
ਮਾਨ ਤਾਂ ਮਾੜਾ ਮੋਟਾ ਹੀ ਹੋਵੇ, ਇੱਕ ਆਫਰ ਲਾਇਆ ਕਿਉਂ ਹਰ ਵੀਡੀਓ ਲਾਉਣਾ ਪੈਂਦਾਗਾ। ਇਹ 52 ਦੀ ਦੇ ਦਿਆਂਗੇ।
ਠੀਕ ਹੈ।
ਜਿਹੜਾ ਵੀਰ ਮਰਜ਼ੀ ਦੇ, ਠੰਡੀ ਸੀਲ ਬੜੀ ਆ ਦੇਖੋ ਵੀਰੇ।
ਬਰਫ ਵਰਗੀ ਹੈ ਜਮਾ।
ਹਾਂ, ਬਰਫ ਵਰਗੀ 52 ਦੀ ਦੇ ਦਿਆਂਗੇ। ਤੇ ਅੱਗੇ ਆ ਵੀਰੇ ਪਲੂਣ ਬੱਸੀ ਆ ਗਈ, ਕੱਚੀ ਆ, ਚਾਰ ਦੰਦ ਆ ਗਈ।
ਠੀਕ ਹੈ।
ਤੇ ਤਕਰੀਬਨ ਇਹ ਵੀ 5-6 ਦਿਨ ਦੀ ਕੱਚੀ ਹੋਊਗੀ। ਤੇ ਅੱਗੇ ਆ ਵੀਰੇ ਵੱਡੀ ਵਹਿੜ ਆ ਗਈ, ਨਹੀਂ, ਸੂਣ ਵਾਲੀ ਆ ਵੀਰੇ ਆ।
ਇਹ ਸੂਈ ਵੀ ਆ? ਗੱਭਣ।
ਹਾਂ, ਇਹ ਦੋ ਸੂਈਆਂ ਵੀ ਮਗਰ ਆ, ਬਾਕੀ ਹੁਣ ਟੋਟਲ ਵੀਰੇ 28 ਕੁ ਨਗ ਹੋਣਗੇ। ਤੇ ਅੱਜ ਤਾਂ ਦੇਖੋ ਹੁਣ ਵਿਕਣਾ ਟਾਈਮ ਹੈ ਨਹੀਂਗਾ। ਕੱਲ ਨੂੰ ਜਿਹੜੇ ਵੀਰ ਨੇ ਆਉਣਾ ਬੇਚਿੰਤ ਹੋ ਕੇ ਆਓ, ਸਾਰੀ ਜਿਹੜੀ ਸ਼ਾਮ ਤੱਕ ਘਰੇ ਹੋਵਾਂਗੇ। ਉਦੋਂ ਅਗਲੇ ਦਿਨ ਆਉਣਾ ਵੀਰੇ ਫੋਨ ਲਾ ਕੇ ਆਉਣਾਗਾ।
ਠੀਕ ਹੈ।
ਜਿੰਨਾ ਚਿਰ ਮੰਡੀਆਂ ਨਹੀਂ ਲੱਗਣ ਲੱਗਦੀਆਂ, ਜਦੋਂ ਮੰਡੀਆਂ ਵੀਰੇ ਲੱਗਣ ਲੱਗੀਆਂ, ਕਿਉਂਕਿ ਗਵਰਨਮੈਂਟ ਦੀਆਂ ਹਦਾਇਤਾਂ ਵੀ ਪਾਲਣਾ ਕਰਨੀਆਂ ਪੈਂਦੀਆਂ ਨੇ, ਫੇਰ ਆਪਾਂ ਅੱਗੇ ਵਾਂਗੂ ਵੀਰੇ ਲਾਟ ਰੱਖਿਆ ਕਰਾਂਗੇ।
ਠੀਕ ਹੈ। ਹੁਣ ਲਾਟਾਂ ਵਾਲਾ ਕੰਮ ਥੋੜਾ,
ਹੁਣ ਲਾਟਾਂ ਵਾਲਾ ਵੀਰੇ ਹੈ ਨਹੀਂਗਾ। ਹੁਣ ਜਿਵੇਂ ਕੱਲ ਨੂੰ ਸਾਰੀ ਦਿਹਾੜੀ ਆਪਾਂ ਮਾਲ ਵੇਚਾਂਗੇ, ਜਿਹੜਾ ਬਚ ਗਿਆ ਉਹ ਪਰਸੋਂ ਵੇਚਾਂਗੇ।
ਜਦੋਂ ਮਰਜ਼ੀ ਆਵੇ।
ਤੇ ਕੱਲ ਨੂੰ ਬੇਚਿੰਤ ਹੋ ਕੇ ਹੁਣ ਉਦੋਂ ਅੱਗੇ ਫੋਨ ਲਾ ਕੇ ਆਉਣਾ।
ਨੰਬਰ 6287 13934।
13934। ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ। ਬਾਹਰੋਂ ਰੇਟ ਆਪਦੇ ਲਾਜ਼ਮੀ ਦੇਖ ਕੇ ਆਓ। ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਆਵੋਗੇ, ਖਾਲੀ ਮੁੜਨ ਵਾਲਾ ਵੀਰੇ ਸਿਸਟਮ ਨਹੀਂਗਾ। ਪੱਠੇ ਪਾ ਕੇ ਆਓ, ਆਉਂਦਿਆਂ ਨੂੰ ਤੁਹਾਡੇ ਝੋਲੀ 'ਚ ਰੱਸਾ ਤੁਹਾਡੇ ਹੋਊਗਾ ਬੈਠ ਦਾ।
ਜਾਇਜ਼ ਗੱਲ ਆ।
ਹਾਂਜੀ।
ਸੋ ਕਾਫੀ ਨਗ ਦਿਖਾਤੇ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।